ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Drishti ਚੈਨਲ ਦੇ ਦਰਸ਼ਕੋ, ਕਾਫੀ ਸਮੇਂ ਬਾਅਦ ਅੱਜ ਤੁਹਾਡੇ ਨਾਲ ਫੇਰ ਸਾਂਝ ਪੈਦਾ ਕਰਨ ਦਾ ਮੌਕਾ ਮਿਲਿਆ ਹੈ। ਬਹੁਤ ਸਾਰੀਆਂ ਪਰੇਸ਼ਾਨੀਆਂ ਦੇ ਵਿੱਚੋਂ ਨਿਕਲਦਿਆਂ ਹੋਇਆਂ ਅੱਜ ਆਪਣੇ ਮਨ ਨੂੰ ਬੰਨ੍ਹ ਕੇ ਇੱਕ ਆਪਣੀ ਲੱਗੀ ਹੋਈ ਡਿਊਟੀ, ਆਪਣੀ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆਂ ਅਸੀਂ ਅੱਜ ਗੁਰਬਾਣੀ ਦੇ ਉੱਤੇ ਵਿਚਾਰ ਕਰਾਂਗੇ। ਚੰਗੀ ਗੱਲ ਹੈ ਕਿ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਕਰਨ ਦੀ ਕੋਸ਼ਿਸ਼ ਕਰਿਓ, ਤਾਂ ਕਿ ਅਸੀਂ ਆਪਣੇ ਵਿਸ਼ੇ ਨੂੰ ਵਿਸਥਾਰ ਨਾਲ ਤੁਹਾਡੇ ਨਾਲ ਸਾਂਝ ਪਾ ਸਕੀਏ। ਅੱਜ ਅਸੀਂ ਗੱਲ ਕਰਾਂਗੇ ਅਨਹਦ ਨਾਦ ਦੀ, ਜਿਹੜਾ ਸ਼ਬਦ ਗੁਰਬਾਣੀ ਦੇ ਵਿੱਚ ਬੜੇ ਵਿਸਥਾਰ ਨਾਲ ਤੇ ਬੜੀ ਸੂਖਮਤਾ ਦੇ ਨਾਲ ਪੇਸ਼ ਕੀਤਾ ਗਿਆ ਹੈ। ਅਨਹਦ ਨਾਦ ਦੀਆਂ ਸਟੇਜਾਂ ਅਤੇ ਵਿਧੀਆਂ ਦੇ ਬਾਰੇ ਬਹੁਤ ਸਾਰੇ ਸੰਤਾਂ, ਮਹਾਤਮਾ, ਗੁਰੂਆਂ, ਪੀਰਾਂ, ਅਵਤਾਰਾਂ ਨੇ ਚਰਚਾ ਕੀਤਾ ਹੈ ਅਤੇ ਉਹਨਾਂ ਨੂੰ ਆਪਣੇ ਅਨੁਭਵ ਦੇ ਨਾਲ ਜਿਉਣ ਦੀ ਕੋਸ਼ਿਸ਼ ਕੀਤੀ ਹੈ ਅਤੇ ਪਰਮਾਤਮਾ ਨੂੰ ਪਾਇਆ ਹੈ, ਪਰਮਾਤਮਾ ਦਾ ਅਨੁਭਵ ਕੀਤਾ ਹੈ ਅਤੇ ਪਰਮਾਤਮਾ ਦੇ ਹੁਕਮ ਵਿੱਚ ਆਪਣੀ ਜ਼ਿੰਦਗੀ ਨੂੰ ਬਤੀਤ ਕੀਤਾ ਹੈ। ਅਨਹਦ ਨਾਦ ਨੂੰ ਗੁਰਬਾਣੀ ਦੇ ਵਿੱਚ ਸ਼ਬਦ ਧੁਨ ਜਾਂ ਸ਼ਬਦ ਨਾਦ ਵੀ ਕਿਹਾ ਜਾਂਦਾ ਹੈ। ਇੱਕ ਅਜਿਹੀ ਅਧਿਆਤਮਿਕ ਸਥਿਤੀ ਹੈ, ਇਹ ਅਜਿਹੀ ਅਵਸਥਾ ਹੈ ਅਤੇ ਅੰਦਰੂਨੀ ਧੁਨੀ ਹੈ ਜੋ ਕਿ ਸੰਸਾਰਕ ਸਾਧਨਾਂ ਨਾਲ, ਸੰਸਾਰਕ ਸੰਗੀਤ ਦੇ ਜਿਹੜੇ ਹੈਗੇ ਨੇ ਪ੍ਰੋਜੈਕਟ ਨੇ, ਉਹਨਾਂ ਦੇ ਰਾਹੀਂ ਇਹ ਪੈਦਾ ਨਹੀਂ ਕੀਤੀ ਜਾ ਸਕਦੀ। ਅਨਹਦ ਨਾਦ ਜਿਹੜਾ ਹੈ ਕੁਦਰਤੀ ਤੌਰ 'ਤੇ ਆਦਿ ਤੋਂ ਲੈ ਕੇ ਅਖੀਰ ਤੱਕ ਇਹ ਵੱਜਦਾ ਹੈ, ਸਾਰਿਆਂ ਦੇ ਵਿੱਚ ਵੱਜਦਾ ਰਹਿਣਾ ਹੈ। ਇਹਨੂੰ ਸਿਰਫ ਅਨੁਭਵ ਕਰਨ ਲਈ ਆਪਾਂ ਨੂੰ ਕੁਛ ਸਟੇਜਾਂ ਦਾ ਜ਼ਿਕਰ ਕਰਨ ਦੀ, ਆਪਾਂ ਨੂੰ ਕੁਛ ਸਮਝਣ ਦੀ ਲੋੜ ਹੈ। ਬਹੁਤ ਸਾਰੇ ਅਨੁਭਵ ਅਧਿਆਤਮਿਕ ਹੁੰਦੇ ਹਨ, ਬਹੁਤ ਸਾਰੇ ਅਨੁਭਵ ਜਿਹੜੇ ਨੇ ਉਹ ਧਾਰਮਿਕ ਹੁੰਦੇ ਹਨ। ਧਾਰਮਿਕ ਤੇ ਅਧਿਆਤਮਿਕ ਅਨੁਭਵਾਂ ਦੇ ਵਿੱਚ ਬਹੁਤ ਸਾਰਾ ਅੰਤਰ ਹੈ। ਅਧਿਆਤਮਿਕ ਸਾਡੀਆਂ ਰਹੁ ਰੀਤਾਂ, ਰਿਵਾਜ, ਕਿਰਿਆਵਾਂ, ਪ੍ਰਕਿਰਿਆਵਾਂ ਨੇ ਜਿਹੜੀਆਂ ਸਮਾਜ ਵਿੱਚ ਰਹਿ ਕੇ ਅਸੀਂ ਕਰਦੇ ਹਾਂ ਅਤੇ ਆਪਣੇ ਧਰਮਾਂ, ਜਾਤਾਂ ਪਾਤਾਂ, ਆਪਣੇ ਵਿਸ਼ਵਾਸਾਂ ਦੇ ਵਿੱਚ ਵੱਧ ਰਹਿ ਕੇ ਇਹਨਾਂ ਦਾ ਅਨੁਭਵ ਕਰਦੇ ਹਾਂ। ਪਰ ਜਿਹੜੀ ਅਧਿਆਤਮਿਕ ਸਾਂਝ ਹੈ, ਅਧਿਆਤਮਿਕ ਰੁਚੀ ਹੈ, ਅਧਿਆਤਮਿਕ ਦੇਣ ਹੈ, ਉਸ ਨੂੰ ਅਸੀਂ ਅਨਹਦ ਨਾਦ ਦੇ ਨਾਲ ਦੇ ਕੁੱਲ ਕਾਇਨਾਤ ਦੇ ਜੀਵਾਂ ਨਿਰਜੀਵਾਂ ਦੇ ਵਿੱਚ ਅਨੁਭਵ ਕਰਦੇ ਹਾਂ, ਕਿਉਂਕਿ ਉਹ ਨਿਰੰਤਰ ਚੱਲ ਰਹੀ ਹੈ ਤੇ ਨਿਰੰਤਰ ਚੱਲਦੀ ਰਹਿਣੀ ਹੈ। ਇਸ ਦਾ ਬਹੁਤ ਸਾਰਾ ਪ੍ਰਭਾਵ ਮਨੋਵਿਗਿਆਨਿਕ ਤੌਰ 'ਤੇ ਤੇ ਅਧਿਆਤਮਿਕ ਤੌਰ 'ਤੇ ਗੁਰਬਾਣੀ ਦੇ ਸੰਦਰਭ ਵਿੱਚ ਸਮਝਿਆ ਜਾ ਸਕਦਾ ਹੈ। ਅਨਹਦ ਨਾਦ ਦੇ ਅਰਥ ਕੀ ਹਨ? ਅਨਹਦ ਕੀ ਹੈ? ਅਨਹਦ ਹੈ ਜਿਸ ਨੂੰ ਰੋਕਿਆ ਨਾ ਜਾ ਸਕੇ, ਜਿਸ ਦੀ ਕੋਈ ਹੱਦ ਬੰਨਾ ਨਾ ਹੋਵੇ, ਜੋ ਕਦੀ ਰੁਕਦਾ ਨਹੀਂ ਹੈ, ਨਾ ਰੁਕਿਆ ਹੈ, ਨਾ ਰੁਕਣਾ ਹੈ। ਅਨਹਦ ਨਾਦ ਜਿਹੜਾ ਹੈ ਉਹ ਨਿਰੰਤਰ ਚੱਲ ਰਿਹਾ ਹੈ। ਜਦੋਂ ਤੋਂ ਕਾਇਨਾਤ ਪੈਦਾ ਹੋਈਆਂ ਨੇ ਉਦੋਂ ਤੋਂ ਲੈ ਕੇ ਸਾਰੇ ਬ੍ਰਹਿਮੰਡਾਂ ਦੇ ਵਿੱਚ ਹਰ ਜੀਵ ਅੰਦਰ, ਜੀਵ ਤੇ ਨਿਰਜੀਵ ਅੰਦਰ ਉਹ ਚੱਲ ਰਿਹਾ, ਵਰਤ ਰਿਹਾ ਹੈ। ਨਾਦ ਕੀ ਹੈ? ਨਾਦ ਇੱਕ ਧੁਨੀ ਹੈ, ਆਵਾਜ਼ ਹੈ, ਜਿਸ ਦਾ ਅਨੁਭਵ ਜਿਹੜਾ ਹੈ ਉਹ ਆਪਾਂ ਆਪਣੇ ਸਵਾਸਾਂ ਦੇ ਨਾਲ ਮਹਿਸੂਸ ਕਰ ਸਕਦੇ ਹਾਂ। ਅਨਹਦ ਨਾਦ ਦਾ ਮਤਲਬ ਉਹ ਅੰਦਰੂਨੀ ਆਵਾਜ਼ ਹੈ ਜੋ ਕਿਸੇ ਵਾਦਕ ਯੰਤਰ ਤੋਂ ਪੈਦਾ ਨਹੀਂ ਹੁੰਦੀ ਅਤੇ ਨਾ ਹੀ ਇਸ ਨੂੰ ਪੈਦਾ ਕੀਤਾ ਜਾ ਸਕਦਾ ਹੈ। ਇਹ ਕੁਦਰਤੀ ਤੌਰ 'ਤੇ ਨਿਰੰਤਰ ਤੌਰ 'ਤੇ ਆਪਣੇ ਅੰਦਰ ਵਿਚਰ ਰਹੀ ਹੈ। ਅਨਹਦ ਨਾਦ ਜਿਹੜਾ ਹੈ, ਅਨਹਦ ਨਾਦ ਦੀਆਂ ਅਵਸਥਾਵਾਂ ਤੇ ਸਟੇਜਾਂ ਬਾਰੇ ਆਪਾਂ ਗੱਲ ਕਰਾਂਗੇ। ਧਿਆਨ ਅਤੇ ਸਿਮਰਨ ਇਸ ਦੀ ਸ਼ੁਰੂਆਤੀ ਸਟੇਜ ਹੈ। ਜਦ ਮਨੁੱਖ ਆਪਣੇ ਵਿਸ਼ਵਾਸ ਅਨੁਸਾਰ ਸਿਮਰਨ ਦੇ ਰਾਹੀਂ ਧਿਆਨ ਨੂੰ ਜੋੜਦਾ ਹੈ ਤਾਂ ਉਹ ਇੱਕ ਅਜੀਬ ਕਿਸਮ ਦੀ ਅਵਸਥਾ ਦੇ ਵਿੱਚ ਕੀ ਅਜੀਬ ਕਿਸਮ ਦੀ ਸਥਿਤੀ ਨੂੰ ਮਹਿਸੂਸ ਕਰਦਾ ਹੈ। ਉਹ ਇਸ ਅਨਹਦ ਨਾਦ ਦੀ ਸ਼ੁਰੂਆਤੀ ਧੁਨੀ ਹੈ। ਆਦਿ ਰੂਪ ਵਿੱਚ ਅਵਸਥਾ ਜਿੱਥੇ ਮਨ ਬਾਹਰਲੀਆਂ ਦੁਨਿਆਵੀ ਹੱਦਾਂ ਤੋਂ ਆਪਾਂ ਅੰਦਰ ਨੂੰ ਮੋੜ ਸਕਦੇ ਹਾਂ, ਉਹ ਅਨਹਦ ਨਾਦ ਦੀ ਦੂਸਰੀ ਸਟੇਜ ਹੈ। ਜਿੱਥੇ ਅਸੀਂ ਇਹ ਅਨੁਭਵ ਕਰ ਲੈਣਾ ਚਾਹੀਦਾ ਹੈ ਕਿ ਇੱਥੇ ਅਜੇ ਧੁਨੀ ਸੁਣਾਈ ਨਹੀਂ ਦਿੰਦੀ। ਸਿਮਰਨ ਕਰਨ ਲੱਗਿਆਂ ਧਿਆਨ ਲਾ ਕੇ ਅਜੇ ਧੁਨੀ, ਅਜੇ ਨਾਦ ਸੁਣਾਈ ਨਹੀਂ ਦਿੰਦਾ। ਸਾਡਾ ਉਪਰਾਲਾ ਹੈ ਕਿ ਉਸ ਨਾਦ ਨੂੰ ਸੁਣਿਆ ਜਾ ਸਕੇ, ਕਿਉਂਕਿ ਜਿਹੜਾ ਵੱਜ ਰਿਹਾ ਹੈ ਨਿਰੰਤਰ ਵੱਜ ਰਿਹਾ ਹੈ, ਪਰ ਉਸ ਨੂੰ ਅਨੁਭਵ ਕਰਨ ਵਾਸਤੇ ਸਿਮਰਨ ਤੇ ਧਿਆਨ ਦੀ ਅਵਸਥਾ ਨੂੰ ਲਾਇਆ ਜਾ ਸਕਦਾ ਹੈ। ਇਹ ਵਿਧੀ ਸਾਸ ਸਾਸ ਨਾਮ ਜਪਣ ਨਾਲ ਹੁੰਦੀ ਹੈ। ਇਹ ਮਨ ਦੀ ਰਾਖੀ ਕਰਦੀ ਹੈ, ਮਨ ਨੂੰ ਆਪਣਾ ਕੰਟਰੋਲ ਵਿੱਚ ਰੱਖ ਕੇ ਆਪਣੀ ਮੰਜ਼ਿਲ ਵਾਲੇ ਪਾਸੇ ਨੂੰ ਤੋਰਦੀ ਹੈ। ਨਾਮ ਬਿਨਾਂ ਜੱਗ ਬੇਸੁਹਾਰਾ ਹੈ। ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਇਹ ਗੱਲ ਮਹਿਸੂਸ ਕਰਾਉਂਦੇ ਨੇ ਕਿ ਮਨ ਜੀਤੇ ਜਗ ਜੀਤ ਦੀ ਅਵਸਥਾ ਜਿਹੜੀ ਹੈ, ਉਹ ਅਨਹਦ ਨਾਦ ਦੀ ਦੂਸਰੀ ਸਥਿਤੀ ਹੈ। ਪਹਿਲੀ ਸਥਿਤੀ ਦੇ ਵਿੱਚ ਧਿਆਨ ਤੇ ਸਿਮਰਨ ਹੈ, ਮਨ ਨੂੰ ਕੰਟਰੋਲ ਕਰਨਾ ਹੈ। ਦੂਸਰੀ ਸਥਿਤੀ ਦੇ ਵਿੱਚ ਆਣ ਕੇ ਮਨ ਨੂੰ ਸੁੰਨ ਕਰਨਾ ਹੈ, ਮਨ ਨੂੰ ਜਿੱਤ ਲੈਣਾ ਹੈ। ਮਨ ਨੂੰ ਸੁੰਨ ਕਰਨ ਦੀ ਅਵਸਥਾ ਜਿਹੜੀ ਹੈ, ਉਹ ਅਨਹਦ ਨਾਦ ਦੀ ਦੂਸਰੀ ਸਥਿਤੀ ਹੈ। ਜਦ ਮਨ ਸੁੰਨ ਹੁੰਦਾ ਹੈ ਤਾਂ ਇਹ ਮਹਿਸੂਸ ਹੋਣ ਲੱਗ ਪੈਂਦਾ ਹੈ ਕਿ ਅਸੀਂ ਉਸ ਮਾਰਗ ਵਾਲੇ ਪਾਸੇ, ਮਾਰਗ ਤੇ ਤੁਰੇ ਹਾਂ ਅਤੇ ਉਸ ਮੰਜ਼ਿਲ ਵਾਲੇ ਪਾਸੇ ਪਹੁੰਚਣ ਦੀ ਕੋਸ਼ਿਸ਼ ਵਿੱਚ ਹਾਂ। ਇਹ ਬੜੀ ਜਿਹੜੀ ਇਹਦੀ ਸੁਰਤ ਦੀ ਗਤੀ ਹੈ ਨਾ ਜਿਹੜੀ, ਇਸ ਵਿੱਚ, ਧਿਆਨ ਤੇ ਸਿਮਰਨ ਵਿੱਚ ਬੜੀ ਸਹਿਜ ਨਾਲ ਚੱਲਦੀ ਹੈ। ਇਹਨੂੰ ਕਾਹਲੀ ਨਾਲ, ਹਠ ਨਾਲ, ਜਪ ਨਾਲ, ਤਪ ਨਾਲ, ਜਲ ਧਾਰੇ ਕਰਕੇ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਇਹਨੂੰ ਬਹੁਤ ਸਹਿਜ ਤੇ ਸਹਿਜ ਸੁਭਾਅ ਅਤੇ ਸਹਿਜ ਦੇ ਨਾਲ ਪ੍ਰਾਪਤ ਕੀਤਾ ਜਾ ਸਕਦਾ ਹੈ। ਗੁਰਬਾਣੀ ਵਿੱਚ ਇਹ ਗੱਲ ਆਉਂਦੀ ਹੈ ਕਿ ਸੁੰਨ ਸਮਾਧ ਅਨਹਦ ਨਾਦੀ, ਸੁੰਨ ਰਹੇ ਮੁਨ ਜੋਗੀ ਨਿਰਮਲ ਬਾਣੀ। ਅਨਹਦ ਨਾਦੀ ਤੀਸਰੀ ਸਥਿਤੀ ਹੈ, ਜਿਸ ਵਿੱਚ ਅਸੀਂ ਉਸ ਨਾਦ ਨੂੰ ਅਨੁਭਵ ਕਰਦੇ ਹਾਂ। ਆਪਣੇ ਮਨ ਨੂੰ ਰੋਕ ਕੇ, ਆਪਣੇ ਮਨ ਨੂੰ ਜਿੱਤ ਕੇ, ਆਪਣੇ ਮਨ ਨੂੰ ਸੁੰਨ ਕਰਕੇ ਫਿਰ ਅਗਲੀ ਸਥਿਤੀ ਬਣਦੀ ਹੈ ਕਿ ਜਦੋਂ ਅਸੀਂ ਉਸ ਨਾਦ, ਉਸ ਧੁਨੀ ਨੂੰ ਸੁਣਨਾ ਮਹਿਸੂਸ ਕਰਦੇ ਹਾਂ। ਇਸ ਧੁਨੀ ਕਿਸੇ ਵੀ ਬਾਹਰੀ ਵਸਤੂ ਨਾਲ ਪੈਦਾ ਨਹੀਂ ਕੀਤੀ ਜਾ ਸਕਦੀ, ਜਿਵੇਂ ਕਿ ਪਹਿਲਾਂ ਆਪਾਂ ਕੀਤਾ ਕਿ ਜਿਹੜੇ ਵਾਦਕ ਸੰਦ ਨੇ, ਇਹਨਾਂ ਦੇ ਨਾਲ ਇਹਦਾ ਤਾਲੁਕਾਤ ਤੇ ਹੈ, ਇਹ ਰਸ ਪੈਦਾ ਕਰਦੇ ਨੇ, ਪਰ ਇਹਨਾਂ ਦੇ ਨਾਲ ਸਹਿਜ ਅਨਹਦ ਨਾਦ ਦੀ ਜਿਹੜੀ ਧੁਨੀ ਆ, ਉਹ ਸੁਣੀ ਨਹੀਂ ਜਾ ਸਕਦੀ।
ਇਹਦੇ ਵਿੱਚ ਕੀ ਸਥਿਤੀ ਆਉਂਦੀ ਹੈ? ਸ਼ਬਦ ਮਰੇ ਫਿਰ ਮਰਨ ਨ ਹੋਈ। ਜਦੋਂ ਅਨਹਦ ਨਾਦ ਦੀ ਧੁਨੀ ਸੁਣਨੀ ਸੁਣਾਈ ਦਿੰਦੀ ਹੈ ਤਾਂ ਗੁਰਬਾਣੀ ਦੇ ਮੁਤਾਬਕ ਹੈ ਕਿ ਸ਼ਬਦ ਦੇ ਵਿੱਚ ਮਨੁੱਖ, ਵਿਅਕਤੀ, ਪ੍ਰਾਣੀ ਮਰ ਜਾਂਦਾ ਹੈ ਤੇ ਉਸ ਦਾ ਮੁੜ ਕੇ ਮਰਨਾ ਖਤਮ ਹੋ ਜਾਂਦਾ। ਮਰਨ ਦਾ ਮਤਲਬ ਦੇਹ ਨਹੀਂ ਹੈ। ਜਿਹੜੀ ਸੁਰਤ ਹੈ ਉਹ ਆਤਮਾ ਨਾਲ, ਰੂਹ ਨਾਲ ਸੰਬੰਧ ਰੱਖਦੀ ਹੈ। ਜਦੋਂ ਸੁਰਤ ਸ਼ਬਦ ਵਿੱਚ ਰਲ ਕੇ ਆਪਣਾ ਸਫ਼ਰ ਮੁਕਾਉਣਾ ਸ਼ੁਰੂ ਕਰਦੀ ਹੈ ਤਾਂ ਉਹ ਐਸੀ ਸਥਿਤੀ ਵਿੱਚ ਆ ਜਾਂਦੀ ਹੈ ਕਿ ਜੀਵਤਿਆਂ ਮਰ ਰਹੀਏ। ਉਹ ਸਥਿਤੀ ਦੇ ਵਿੱਚ ਜਿਉਂਦੇ ਜੀ ਮਨੁੱਖ ਜਿਹੜਾ ਹੈ ਆਪਣੇ ਆਪ ਨੂੰ ਮਰਿਆ ਮਹਿਸੂਸ ਕਰਦਾ, ਤਾਂ ਕਿ ਉਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਉਹਦੇ ਉੱਤੇ ਕੋਈ ਅਸਰ ਨਹੀਂ ਕਰਦੇ। ਹੁੰਦੇ ਨੇ, ਆਲੇ ਦੁਆਲੇ ਭਟਕਦੇ ਨੇ, ਉਸ ਵਿਅਕਤੀ ਨੂੰ, ਉਸ ਰੂਹ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਉਹਨੂੰ ਕਾਬੂ ਨਹੀਂ ਕਰ ਸਕਦੇ। ਅਨਹਦ ਨਾਦ ਦੀ ਚੌਥੀ ਸਥਿਤੀ ਹੈ ਕਿ ਉਸ ਸ਼ਬਦ ਵਿੱਚ, ਉਸ ਧੁਨੀ ਦੇ ਵਿੱਚ ਲੀਨ ਹੋ ਜਾਣਾ, ਅਬਜ਼ੌਰਬ ਕਰ ਜਾਣਾ ਆਪਣੇ ਆਪ ਨੂੰ, ਜਿਵੇਂ ਸਮੁੰਦਰ ਦੇ ਵਿੱਚ ਦਰਿਆਵਾਂ ਦਾ, ਨਦੀਆਂ ਦਾ, ਬਾਰਿਸ਼ ਦਾ, ਮੀਂਹ ਦੀਆਂ ਬੂੰਦਾਂ ਜਿਹੜੀਆਂ ਨੇ ਉਹ ਸਮੋ ਜਾਂਦੀਆਂ ਨੇ। ਜਦੋਂ ਸਮੋ ਜਾਂਦੀਆਂ ਨੇ ਤੇ ਉਹ ਸਮੁੰਦਰ ਵਰਗਾ ਹੀ ਹੋ ਜਾਂਦੀਆਂ ਨੇ। ਉਹ ਸਥਿਤੀ ਦੇ ਵਿੱਚ ਆਣ ਕੇ ਮਨੁੱਖ ਜਿਹੜਾ ਹੈ ਇਹ ਇਸ ਬੇਅੰਤਤਾ ਦੀ ਅਵਸਥਾ ਨੂੰ ਪ੍ਰਾਪਤ ਕਰਦਾ ਹੈ ਤੇ ਹਰ ਵੇਲੇ ਆਪਣੀ ਇਸ ਅਨਹਦ ਨਾਦ ਦੀ ਧੁਨੀ ਦੇ ਦੁਆਰਾ ਆਪਣੇ ਸਹਿਜ ਮਨ ਦੇ ਨਾਲ ਉਹਦੇ ਵਿੱਚ ਟਿਕਾਓ ਕਰਦਾ ਹੈ। ਧੁਨ ਮਹਿਲ ਪਾਇਆ ਪਾਰ ਬ੍ਰਹਮ ਲਿਵ ਲਾਈ, ਅਨਹਦ ਬਾਣੀ ਸੁਣ ਸਮਝੀਏ ਗੁਰਮੁਖ ਪਾਏ ਠਾਉ। ਇਹਦੇ ਨਾਲ ਪਰਮਾਤਮਾ ਦੇ ਮਾਰਗ ਵਿੱਚ ਰਸਤਾ ਮਿਲਦਾ ਹੈ, ਸਥਾਨ ਮਿਲਦਾ ਹੈ ਤੇ ਜਿਹੜੀ ਅਨਹਦ ਬਾਣੀ ਹੈ ਨਾ, ਉਹਦਾ ਪ੍ਰਭਾਵ ਇਸ ਸਰੀਰ ਤੇ, ਇਸ ਦੇਹ ਤੇ ਪੈਣਾ ਸ਼ੁਰੂ ਹੋ ਜਾਂਦਾ ਹੈ। ਪੰਜਵੀਂ ਸਥਿਤੀ ਇਹਦੀ ਇਹ ਹੈ ਕਿ ਆਤਮਿਕ ਇੱਕਮਿਕਤਾ ਹੋ ਜਾਂਦੀ ਹੈ। ਰੂਹ ਜਿਹੜੀ ਆ ਉਹ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦੀ ਹੈ, ਵਿਲੀਨ ਹੋ ਜਾਣਾ, ਇੱਕਮਿਕਤਾ ਹੋ ਜਾਣੀ। ਜਦੋਂ ਬੂੰਦ ਸਾਗਰ ਦੇ ਵਿੱਚ ਡਿੱਗਦੀ ਹੈ, ਭਾਵੇਂ ਉਹ ਸਾਗਰ ਤੋਂ ਪੈਦਾ ਹੋਈ ਹੈ, ਬੱਦਲਾਂ ਦੇ ਰੂਪ 'ਚ ਗਈ ਉੱਪਰ, ਉੱਪਰੋਂ ਫਿਰ ਬੂੰਦ ਬਣ ਗਿਆ, ਜਦ ਉਹ ਬੂੰਦ ਜਿਹੜੀ ਆਣ ਕੇ ਦੁਬਾਰਾ ਸਾਗਰ ਦੇ ਵਿੱਚ ਲੀਨ ਹੋ ਜਾਂਦੀ ਹੈ, ਇਸੇ ਤਰੀਕੇ ਨਾਲ ਜਦ ਮਨੁੱਖ ਆਪਣੇ ਅਨਹਦ ਨਾਦ ਨੂੰ ਸੁਣ ਕੇ, ਮਨ ਨੂੰ ਕੰਟਰੋਲ ਕਰਕੇ, ਮਨ ਨੂੰ ਸੁੰਨ ਕਰਕੇ ਸਹਿਜ ਅਵਸਥਾ ਵਿੱਚ ਆ ਕੇ ਜਦ ਉਹਨੂੰ ਉਹਦਾ ਪ੍ਰਭਾਵ ਕਬੂਲ ਕਰਦਾ ਹੈ ਤਾਂ ਕੀ ਹੁੰਦਾ ਹੈ? ਤਾਂ ਫਿਰ ਜਾ ਕੇ ਉਹ ਅਵਸਥਾ ਜਿਹੜੀ ਆ ਉਹ ਪ੍ਰਾਪਤ ਹੁੰਦੀ ਹੈ।
ਇਸ ਅਵਸਥਾ ਦੇ ਵਿੱਚ ਜਾ ਕੇ ਜਿਹੜਾ ਸੱਚ ਆ, ਉਹਦੇ ਨਾਲ ਮਿਲਾਪ ਹੋ ਜਾਂਦਾ ਹੈ, ਸੱਚ ਦੇ ਵਿੱਚ ਲੀਨ ਹੋ ਜਾਈਦਾ ਹੈ ਤੇ ਅਨਹਦ ਸ਼ਬਦ ਜਿਹੜਾ ਉਹ ਵੱਜਣਾ ਸ਼ੁਰੂ ਹੋ ਜਾਂਦਾ ਹੈ। ਅਸਲ ਸਟੇਜ ਜਿਹੜੀ ਆ, ਉਹ ਅਨਹਦ ਨਾਦ ਦੀ ਧੁਨੀ ਪੈਦਾ ਕਰਨ ਲਈ ਅਨਹਦ ਸ਼ਬਦ ਤੇ ਸੁਰਤ ਦੇ ਟਕਰਾਓ ਦੇ ਵਿੱਚੋਂ ਪੈਦਾ ਹੋਈ ਜਿਹੜੀ ਆਵਾਜ਼ ਹੈ, ਉਹ ਅਨਹਦ ਨਾਦ ਹੈ। ਆਪਾਂ ਤਕਨੀਕੀ ਤੌਰ ਤੇ ਇਹਦੀਆਂ ਵਿਧੀਆਂ ਬਾਰੇ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ। ਨਾਮ ਸਿਮਰਨ ਹੈ, ਜਿਵੇਂ ਮੈਂ ਅੱਗੇ ਬੇਨਤੀ ਕੀਤੀ ਹੈ ਕਿ ਨਾਮ ਸਿਮਰਨਾ, ਧਿਆਨ ਕਰਨਾ, ਪਰਮਾਤਮਾ ਦਾ ਕੋਈ ਰੂਪ ਵੀ ਹੋ ਸਕਦਾ ਹੈ। ਇਹ ਕੋਈ ਜ਼ਰੂਰੀ ਨਹੀਂ ਕਿ ਆਪਾਂ ਕਿਸ ਨਾਮ ਨਾਲ ਪਰਮਾਤਮਾ ਨੂੰ ਯਾਦ ਕਰਦੇ ਹਾਂ। ਜਾਪ ਸਾਹਿਬ ਦੇ ਵਿੱਚ ਅਨੇਕਾਂ ਨਾਮ ਦੱਸ ਕੇ ਤੇ ਫਿਰ ਅਖੀਰ ਤੇ ਇੰਨੀ ਗੱਲ ਕਹਿ ਦਿੱਤੀ ਕਿ ਤੂੰ ਤੂੰ ਹੀ ਹੈ, ਤੇਰਾ ਨਾਂ ਕੋਈ ਜਪਿਆ ਨਹੀਂ ਜਾ ਸਕਦਾ। ਫਿਰ ਇਹ ਹੈ ਅੰਤਰਮੁਖਤਾ, ਇਹਨੂੰ ਸਹਿਜ ਦੇ ਵਿੱਚ ਲਈਏ ਆਪਾਂ, ਨਾਮ ਸਿਮਰਨਾ, ਅੰਤਰ ਧਿਆਨ ਹੋ ਜਾਣਾ, ਸੁੰਨ ਸਮਾਧ ਦੇ ਵਿੱਚ ਚੱਲ ਜਾਣਾ, ਸਾਧ ਸੰਗਤ ਕਰਨੀ। ਤੇ ਜਿਹੜੀ ਸਭ ਤੋਂ ਵੱਡੀ ਪ੍ਰਾਪਤੀ ਵਾਲੀ ਗੱਲ ਹੈ, ਉਹ ਇਹਦੇ ਵਿੱਚ ਹੈਗੀ ਹੈ ਸਤਿਗੁਰ ਦੀ ਕਿਰਪਾ ਹੋ ਜਾਂਦੀ ਹੈ। ਗੁਰੂ ਜਿਹੜਾ ਹੈ, ਉਹ ਇਸ ਮਾਰਗ ਦੇ ਉੱਤੇ ਚੱਲਣ ਦਾ ਰਸਤਾ ਬਤਾ ਦਿੰਦਾ ਹੈ, ਵਧੀਆ ਦੱਸ ਦਿੰਦਾ ਹੈ, ਤਾਂ ਕਿ ਮਨੁੱਖ ਜਿਹੜਾ ਹੈ ਆਪਣੀ ਸਹਿਜ ਚਾਲ ਦੇ ਨਾਲ ਨਾਲ ਉਸ ਅਵਸਥਾ ਤੱਕ ਪਹੁੰਚ ਸਕੇ। ਵਿਗਿਆਨਕ ਤੇ ਮਨੋਵਿਗਿਆਨਕ ਲੋਕ ਜਿਹੜੇ ਨੇ, ਇਸ ਅਨਹਦ ਨਾਦ ਦੀ ਅਨੁਭੂਤੀ ਨੂੰ ਮਨੋਵਿਗਿਆਨਕ ਖਿਆਲਾਂ ਦੇ ਨਾਲ ਨਾਪਦੇ ਨੇ, ਜਿਵੇਂ ਆਉਂਦਾ ਕਿ ਮਨ ਨੂੰ ਡਿਪ ਕਰ ਲੈਣਾ, ਆਪਣੇ ਅੰਦਰ ਰਲਾ ਲੈਣਾ, ਟ੍ਰਾਂਜ਼ਿਟ ਕਰਨਾ, ਮਤਲਬ ਦੂਸਰੇ ਨੂੰ ਪਹਿਚਾਨਣ ਦੀ ਕੋਸ਼ਿਸ਼ ਹੋ ਜਾਣੀ। ਸਮਝ ਗਏ? ਇਸੇ ਤਰੀਕੇ ਨਾਲ ਜਿਹੜੇ ਹੈਗੇ ਨੇ ਆਪਣੇ ਵਿਗਿਆਨਕ ਜਿਹੜੇ ਨੇ, ਉਹ ਜਿਵੇਂ ਗਾਮਾ ਹੈ, ਗਾਮਾ, ਥੀਟਾ, ਬ੍ਰੇਨ ਵੇਵਜ਼ ਨਾਲ ਜੋੜ ਕੇ ਇਹਨੂੰ ਵਿਚਾਰਦੇ ਨੇ। ਇਹ ਅਨੁਭਵ ਸੂਖਮ ਇੰਦਰੀਆਂ ਦੀ ਜਾਗਰੂਕਤਾ ਅਤੇ ਸਾਂਝ ਦੇ ਨਾਲ ਪੈਦਾ ਹੁੰਦਾ ਹੈ। ਇਸ ਦੇ ਵਿੱਚ ਸਭ ਤੋਂ ਵਧੀਆ ਜਿਹੜਾ ਸੰਦੇਸ਼ ਹੈ ਗੁਰਬਾਣੀ ਦੇ ਮੁਤਾਬਕ ਇਹ ਹੈ ਕਿ ਯੋਗ ਕਿਰਿਆ ਜਾਂ ਉਪਾਵਾਂ ਨਾਲ ਇਹ ਪ੍ਰਾਪਤ ਨਹੀਂ ਹੁੰਦਾ। ਇਹ ਸਤਿਗੁਰ ਦੀ ਕਿਰਪਾ, ਸੁਰਤ ਦਾ ਧਿਆਨ ਤੇ ਸਿਮਰਨ ਕਰਨ ਨਾਲ, ਸ਼ਬਦ ਨੂੰ ਜਪਣ ਨਾਲ, ਮਨ ਨੂੰ ਕੰਟਰੋਲ ਕਰਨ ਨਾਲ ਹੀ ਪੈਦਾ ਹੋ ਸਕਦਾ ਹੈ। ਇਹ ਬੜੀ ਗਹਿਰ ਗਹਿਰ ਗੰਭੀਰ ਅਵਸਥਾ ਹੈ।
ਸਿੱਖ ਵਾਸਤੇ, ਸਿੱਖ ਦਾ ਮਤਲਬ ਇਹ ਨਹੀਂ ਕਿ ਜਿਹੜੇ ਸਿੱਖ ਧਰਮ ਨੂੰ ਮੰਨਦੇ ਨੇ, ਸਿੱਖ ਵਾਸਤੇ ਸਿੱਖ ਹੈ ਜੋ ਸਿੱਖਿਆਰਥੀ ਹੈ, ਜੋ ਪਰਮਾਤਮਾ ਨੂੰ ਜਾਣਨ ਦੀ ਜਗਿਆਸਾ ਰੱਖਦਾ ਹੈ, ਉਸ ਅੰਦਰ ਇਹ ਅਨੁਭਵ ਹੋਣਾ ਬਹੁਤ ਜ਼ਰੂਰੀ ਹੈ। ਉਸ ਤੋਂ ਬਗੈਰ ਉਹ ਪਰਮਾਤਮਾ ਤੋਂ ਵਿਛੜੀ ਹੋਈ ਰੂਹ ਜਿਹੜੀ ਆ, ਉਹ ਦੁਬਾਰਾ ਮਿਲਾਪ ਕਰਨ ਦੇ ਵਿੱਚ ਔਖਿਆਈ ਮਹਿਸੂਸ ਕਰਦੀ ਹੈ। ਇਸ ਕਰਕੇ ਅਨਹਦ ਨਾਦ ਨੂੰ ਸਮਝਣਾ ਇਸ ਸਟੇਜ ਤੇ ਬਹੁਤ ਦੂਰ ਦੀ ਹੈ, ਪਰ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਇਸ ਅਨਹਦ ਨਾਦ ਦੀ ਅਵਸਥਾ ਨੂੰ, ਉਹਦੀਆਂ ਵਿਧੀਆਂ ਨੂੰ, ਉਹਦੇ ਪ੍ਰਵਿਧਾਨ ਨੂੰ, ਉਹਦੇ ਨਿਯਮਾਂ ਨੂੰ ਇਸ ਸਟੇਜ ਤੇ ਸਮਝ ਲਈਏ, ਤਾਂ ਕਿ ਸਿਮਰਨ ਕਰਨ ਲੱਗਿਆਂ, ਨਾਮ ਜਪਣ ਲੱਗਿਆਂ, ਧਿਆਨ ਲਾਉਣ ਲੱਗਿਆਂ, ਮਨ ਨੂੰ ਆਕਾਂਖਸ਼ਾਵਾਂ ਤੋਂ ਰੋਕਣ ਲੱਗਿਆਂ, ਮਨ ਨੂੰ ਸੁੰਨ ਕਰਨ ਲੱਗਿਆਂ, ਅੰਤਰਾਤਮਾ ਹੋਣ ਨਾਲ, ਅੰਤਰਮੁਖੀ ਹੋਣ ਨਾਲ ਸਹਿਜ ਅਵਸਥਾ ਦੇ ਵਿੱਚ ਜਿਹੜੀ ਇਹ ਚੀਜ਼ ਦਾ ਅਨੁਭਵ ਕਰਨਾ ਹੈ, ਉਹ ਸਾਨੂੰ ਬਹੁਤ ਸਹਾਈ ਪੈਦਾ ਹੋਵੇਗਾ। ਇਹ ਕੁੱਲ ਕਾਇਨਾਤ ਦੇ ਹਰ ਪ੍ਰਾਣੀ ਲਈ ਬਹੁਤ ਜ਼ਰੂਰੀ ਹੈ, ਤਾਂ ਕਿ ਆਪਣਾ ਮੂਲ ਪਛਾਣ ਦੀ ਜਿਹੜੀ ਸਥਿਤੀ ਹੈ, ਉਹ ਪੈਦਾ ਹੋ ਸਕੇ ਅਤੇ ਅਸੀਂ ਆਪਣੀ ਵਿਛੜੀ ਹੋਈ ਥਾਂ ਤੋਂ ਅਕਾਲ ਪੁਰਖ ਦੇ ਵਿੱਚ ਲੀਨ ਹੋ ਸਕੀਏ। ਜਿਵੇਂ ਕਿ ਸਮੁੰਦਰ ਚੋਂ ਪੈਦਾ ਹੋਈ ਬੂੰਦ ਜਿਹੜੀ ਆ, ਆਪਣੇ ਨਜ਼ਾਰੇ ਲੈ ਕੇ, ਬੱਦਲਾਂ ਦੇ ਨਾਲ ਤੁਰ ਕੇ, ਪਹਾੜਾਂ ਨਾਲ ਟਕਰਾ ਕੇ, ਕਿਸੇ ਨਾ ਕਿਸੇ ਤਰੀਕੇ ਨਾਲਿਆਂ, ਨਦੀਆਂ, ਦਰਿਆਵਾਂ ਦੇ ਰਾਹੀਂ ਜਾਂ ਸਿੱਧੀ ਸਮੁੰਦਰ ਦੇ ਵਿੱਚ, ਕਿਰਪਾ ਵਾਲੀਆਂ ਰੂਹ ਬੂੰਦਾਂ ਨੇ ਜਿਹੜੀਆਂ ਸਿੱਧੀਆਂ ਸਮੁੰਦਰ 'ਚ ਜਾ ਪੈਂਦੀਆਂ ਨੇ। ਕੁਛ ਜਿਨ੍ਹਾਂ ਨੇ ਸਤਿਗੁਰ ਦੀ ਓਟ ਲੈਣੀ ਹੁੰਦੀ ਹੈ, ਉਹ ਦਰਿਆਵਾਂ, ਨਾਲਿਆਂ, ਨਦੀਆਂ ਦੇ ਵਿੱਚ ਆਉਂਦੀਆਂ, ਸਮੁੰਦਰ ਵਿੱਚ ਜਾ ਲੀਨ ਹੁੰਦੀਆਂ। ਤੇ ਬਹੁਤ ਸਾਰੀਆਂ ਰੂਹਾਂ ਐਸੀਆਂ ਨੇ ਜਿਹੜੀਆਂ ਬੂੰਦਾਂ ਇੱਥੇ ਗੰਦਗੀ ਦੇ ਵਿੱਚ ਹੀ ਵਿਲੀਨ ਹੋ ਕੇ ਖਤਮ ਹੋ ਜਾਂਦੀਆਂ ਨੇ, ਉਹ ਆਪਣੇ ਮਾਰਗ ਤੱਕ ਨਹੀਂ ਪਹੁੰਚ ਸਕਦੀਆਂ। ਇਸ ਐਪੀਸੋਡ ਨੂੰ ਜੇ ਚੰਗਾ ਸਮਝੋ ਤਾਂ ਸਬਸਕ੍ਰਾਈਬ ਕਰਿਓ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਗੁਰਬਾਣੀ ਅਤੇ ਦਸਮ ਗ੍ਰੰਥ ਦੀ ਵਿਚਾਰ ਜਿਹੜੀ ਆ ਸਹਿਜ ਤਰੀਕੇ ਨਾਲ ਕਰ ਸਕੀਏ। ਮਕਸਦ ਇਹ ਹੈ ਕਿ ਕੋਈ ਵੀ ਧਰਮ ਆਪਣੇ ਬਾਰੇ ਕੀ ਸਮਝਦਾ ਹੈ, ਉਹਦੀ ਇੰਨੀ ਕੀਮਤ ਨਹੀਂ ਜਿੰਨਾ ਉਸ ਧਰਮ, ਉਸ ਧਰਮ ਗ੍ਰੰਥ, ਉਸ ਵਿਚਾਰਾਂ ਨਾਲ ਨੂੰ ਦੂਸਰੇ ਧਰਮਾਂ ਦੇ ਲੋਕ, ਦੂਸਰੇ ਮਜ਼ਹਬਾਂ ਦੇ ਲੋਕ, ਦੂਸਰੇ ਫਿਰਕਿਆਂ ਦੇ ਲੋਕ, ਉਹ ਵਿਦਵਾਨ ਜਿਹੜੇ ਆਲੋਚਕ ਨੇ, ਜਿਹੜੇ ਨਾਸਤਿਕ ਨੇ, ਜਿਹੜੇ ਆਸਤਿਕ ਨੇ, ਉਹ ਉਹਨੂੰ ਕਿਵੇਂ ਵੇਂਹਦੇ ਨੇ, ਆਪਾਂ ਉਸ Drishti ਨਾਲ ਇਹਦੀ ਵਿਆਖਿਆ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।